ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਆਪ ਜੀ ਵੀਡੀਓ ਵੇਖ ਰਹੇ ਹੋ, ਇਹ ਪਿੰਡ ਦੁਰਗਾਪੁਰ, ਇਹ ਉੱਤਰਾਖੰਡ ਦੇ ਵਿੱਚ ਪਿੰਡ ਪੈਂਦਾ ਹੈ। ਇਸ ਪਿੰਡ ਦੇ ਵਿੱਚ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਬੜੀ ਹੁੱਲੜਬਾਜੀ, ਬੜੀ ਗੁਰੂ ਸਾਹਿਬ ਦੇ ਘਰ ਦੀ ਮਰਯਾਦਾ ਦੀਆਂ ਧੱਜੀਆਂ ਉਡਾਈਆਂ ਨੇ, ਡਾਂਗਾਂ ਫੜੀਆਂ ਨੇ, ਨੰਗੇ ਸਿਰ ਹੈ, ਪੈਰੀਂ ਜੋੜੇ ਪਾਏ ਹਨ, ਇੱਕ ਦੂਜੇ ਨੂੰ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗਾਲੀ ਗਲੋਚ ਕਰ ਰਹੇ ਹਨ, ਲੜੀਆਂ ਗੁਰੂ ਸਾਹਿਬ ਦੇ ਪਾਲਕੀ ਸਾਹਿਬ ਨੂੰ ਲੱਗੀਆਂ ਹੋਈਆਂ ਨੂੰ ਤੋੜਿਆ ਜਾ ਰਿਹਾ ਹੈ। ਇਹ ਇਹਨਾਂ ਦੇ ਹੌਸਲੇ ਤਾਂ ਵਧੇ ਲੋਕਾਂ ਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਹੀ ਫੈਸਲਾ ਨਹੀਂ ਲਿਆ ਜਾ ਰਿਹਾ, ਕਿਉਂਕਿ ਉੱਥੇ ਸਿਆਸੀ ਜਿਹੜੇ ਦਬਾਅ ਬਣੇ ਹੋਏ ਹਨ ਉਹਨਾਂ ਦੇ ਜਿਹੜੇ ਉੱਥੋਂ ਦੇ ਪ੍ਰਬੰਧਕ ਲੱਗੇ ਹਨ। ਮੇਰੀ ਸਿੱਖ ਕੌਮ ਨੂੰ ਬੇਨਤੀ ਹੈ ਕਿ ਇਹ ਅੱਜ ਜਿਹੜੀਆਂ ਘਟਨਾਵਾਂ ਗੁਰੂ ਘਰਾਂ ਦੇ ਵਿੱਚ ਵਾਪਰ ਕੇ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ, ਇਹਦੇ ਨਾਲ ਸਿੱਖ ਕੌਮ ਦਾ ਬੜਾ ਵੱਡਾ ਇੱਕ ਮਜ਼ਾਕ ਉਡਾਇਆ ਜਾ ਰਿਹਾ ਹੈ ਕਿ ਸਿੱਖ ਕੌਮ ਗੁਰੂ ਘਰਾਂ ਦੀਆਂ ਗੋਲਕਾਂ ਤੋਂ ਲੜ ਰਹੇ ਹਨ। ਪਰ ਮੈਂ ਇੱਥੋਂ ਦੇ ਪ੍ਰਬੰਧਕਾਂ ਨੂੰ ਬੇਨਤੀ ਕਰਾਂ ਕਿ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਤੇ ਨਾਲ ਹੀ ਜਿਹੜੇ ਸਾਬੋ ਕੀ ਤਲਵੰਡੀ ਬੈਠੇ ਹਨ ਤੇ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਦੇ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ ਕਿ ਜੇਕਰ ਤੁਸੀਂ ਇਹ ਫੈਸਲਾ ਨਾ ਲਿਆ, ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ, ਜਿਨ੍ਹਾਂ ਨੇ ਗੁਰੂ ਘਰ ਵਿੱਚ ਗਾਲੀ ਗਲੋਚ ਕੀਤਾ ਹੈ, ਨਾਲ ਗੁਰੂ ਘਰ ਦੀ ਮਰਯਾਦਾ ਦੀਆਂ ਧੱਜੀਆਂ ਉਡਾਈਆਂ ਨੇ, ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਸੱਦ ਕੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਲਾ ਦਿਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੁਰੂ ਘਰਾਂ ਦੇ ਵਿੱਚ ਇਦਾਂ ਘਟਨਾ ਵਾਪਰ ਸਕਦੀਆਂ ਨੇ। ਇਹ ਤਾਂ ਹੀ ਇਹ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਤੇ ਜੇ ਤੁਸੀਂ ਠੋਸ ਕਦਮ ਚੁੱਕ ਕੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਸੱਦ ਕੇ ਤਲਬ ਕਰੋਗੇ ਤੇ ਸਖਤ ਸਜ਼ਾਵਾਂ ਦੇ ਦਿਓਗੇ, ਤੇ ਕੋਈ ਵੀ ਦੂਜੇ ਗੁਰੂ ਘਰਾਂ ਦੇ ਵਿੱਚ ਇਹੋ ਜਿਹੀ ਘਟਨਾ ਨਹੀਂ ਵਾਪਰੇਗੀ, ਕਿਉਂਕਿ ਇਹਨਾਂ ਨੂੰ ਅੱਜ ਜਲਦੀ ਹੀ ਸ੍ਰੀ ਅਕਾਲ ਤਖਤ ਸੱਦ ਲੈਣਾ ਚਾਹੀਦਾ ਹੈ, ਕਿਉਂਕਿ ਹੋਰ ਵੀ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਮਨਮਤੀਆਂ ਕਮੇਟੀਆਂ ਹਨ, ਜਿਹੜੀਆਂ ਮਰਯਾਦਾ ਦੀਆਂ ਧੱਜੀਆਂ ਉਡਾ ਰਹੀਆਂ ਹਨ, ਰਾਧਾ ਸੁਆਮੀਆਂ ਦੇ ਕਬਜ਼ੇ ਹਨ, ਸ਼ਰਾਬੀ ਕਬਾਬੀਆਂ ਦੇ ਕਬਜ਼ੇ ਹਨ, ਸਿੱਖੀ ਤੋਂ ਪਤਿਤ ਲੋਕਾਂ ਦੇ ਕਬਜ਼ੇ ਹਨ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਵੀ ਜਾਰੀ ਹੋਇਆ ਹੈ ਕਿ ਅੰਮ੍ਰਿਤਧਾਰੀ ਗੁਰੂ ਘਰਾਂ ਵਿੱਚ ਕਮੇਟੀਆਂ ਹੋਣੀਆਂ ਚਾਹੀਦੀਆਂ ਹਨ, ਪਰ ਕੋਈ ਵੀ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਜੇ ਤੱਕ ਨਹੀਂ ਲਿਆ ਗਿਆ ਕਿ ਜਿੱਥੇ ਜਿੱਥੇ ਮਨਮਤੀਆਂ ਦੀਆਂ, ਜਿਹੜੇ ਗੁਰੂ ਤੋਂ ਬੇਮੁਖ ਹਨ, ਉਹਨਾਂ ਦੀਆਂ ਕਮੇਟੀਆਂ, ਜਿਹੜੇ ਉਹ ਪ੍ਰਧਾਨ ਤੇ ਪ੍ਰਬੰਧਕ ਬਣੇ ਹਨ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਕੋਈ ਸੱਦ ਕੇ ਉਹਨਾਂ ਤੇ ਜੋ ਕਾਰਵਾਈ ਨਹੀਂ ਕੀਤੀ, ਜਿਹਦੇ ਕਰਕੇ ਅੱਜ ਇਹ ਘਟਨਾ ਵਾਪਰੀਆਂ ਨੇ। ਮੈਂ ਨਾਲ ਹੀ ਉਹਨਾਂ ਪ੍ਰਬੰਧਕਾਂ ਨੂੰ ਬੇਨਤੀ ਕਰ ਦਵਾਂ, ਜੇ ਤੁਸੀਂ ਇਦਾਂ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਮੱਸੇ ਰੰਗੜ ਵਾਲੇ ਕੰਮ ਕਰ ਰਹੇ ਹੋ, ਜੇ ਤੁਸੀਂ ਇਹ ਬਾਜ ਨਾ ਆਏ ਤੇ ਮੁੜ ਕੇ ਨਾ ਕਹੋ ਕਿ ਸਤਿਕਾਰ ਕਮੇਟੀ ਨੇ ਸਖਤ ਐਕਸ਼ਨ ਲੈ ਕੇ ਤੁਹਾਡਾ ਬਿਲਕੁਲ ਲਿਹਾਜ਼ ਨਹੀਂ ਜੇ ਕਰਨਾ, ਤੁਹਾਡੇ ਤੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ, ਤੁਹਾਨੂੰ ਚੰਗਾ ਚਾਟਾ ਵੀ ਸਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।